ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ, ਖਾਸ ਤੌਰ ਤੇ ਮਾਨਸਿਕ ਤੌਰ ਤੇ Depression, ਐਂਜ਼ਾਇਟੀ, ਪੈਨਿਕ ਅਟੈਕਸ, ਬਹੁਤ ਇਦਾਂ ਦੀ ਸਮੱਸਿਆਵਾਂ ਆਉਂਦੀਆਂ ਨੇ ਤੇ ਕਈ ਵਾਰੀ ਉਹ ਲੋਕ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ ਤੇ ਜਿਸ ਤੋਂ ਬਾਅਦ ਪਰਿਣਾਮ ਜਿਹੜੇ ਹੈਗੇ ਨੇ ਉਹ ਕਾਫੀ ਭਿਅੰਕਰ ਨਿਕਲਦੇ ਨੇ। ਸੋ ਇਸ ਇਸ ਵਿਸ਼ੇ ਦੇ ਉੱਪਰ ਖਾਸ ਤੌਰ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮਾਨਸਿਕ ਰੋਗੀ ਦੇ ਮਾਹਿਰ ਡਾਕਟਰ ਮੌਜੂਦ ਨੇ, ਗੱਲਬਾਤ ਕਰ ਲਾਂਗੇ। Doctor Priyanka Jindal, M B B S, D N B psychiatry. So ma'am, ਪਹਿਲਾਂ ਤਾਂ ਸਵਾਗਤ ਕਰਦੇ ਜੀ ਤੁਹਾਡਾ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਤੁਸੀਂ ਮੇਰੀ ਦੇਖ ਹੀ ਲਈ ਵੀ ਅੱਜ ਕੱਲ੍ਹ ਰੋਜ਼ਮਰਰਾ ਦੀ ਜ਼ਿੰਦਗੀ 'ਚ ਲੋਕ ਇੰਨੇ ਤਣਾਅ ਨਾਲ ਪੀੜਤ ਨੇ, ਕੰਮਕਾਜ 'ਚ ਇੰਨੇ ਵਿਅਸਤ ਹੋ ਜਾਂਦੇ ਨੇ, ਮਾਨਸਿਕ ਪਰੇਸ਼ਾਨੀ ਨਾਲ ਤਾਂ ਬਹੁਤ ਪੀੜਤ ਨੇ, ਐਂਜ਼ਾਇਟੀ, Depression ਹੋ ਜਾਂਦਾ ਹੈ। ਕਿਵੇਂ ਇਸ ਨੂੰ ਟੈਕਲ ਕੀਤਾ ਜਾ ਸਕਦਾ ਹੈ?
ਦੇਖੋ ਜੀ, ਅੱਜ ਕੱਲ੍ਹ ਦੇ ਲਾਈਫ ਸਟਾਈਲ, ਜਿੱਦਾਂ ਤੁਸੀਂ ਬਿਲਕੁਲ ਸਹੀ ਕਿਹਾ, ਅੱਜ ਕੱਲ੍ਹ ਦੇ ਲਾਈਫ ਸਟਾਈਲ ਦੇ ਚੱਲਦੇ Depression ਔਰ ਐਂਗਜ਼ਾਇਟੀ, ਜਿਹਨੂੰ ਆਪਾਂ ਘਬਰਾਹਟ ਕਹਿੰਦੇ ਹਾਂ, ਇਹ ਹਰ ਬੰਦੇ ਦਾ, ਜ਼ਿਆਦਾਤਰ ਹਰ ਬੰਦੇ ਦੇ ਰੂਟੀਨ ਦਾ ਪਾਰਟ ਬਣ ਗਏ। ਠੀਕ ਹੈ, ਇਹਨੂੰ ਆਪਾਂ ਡੀਲ ਕਰਦੇ ਹਾਂ ਦੋ ਤਰੀਕੇ ਨਾਲ। ਪਹਿਲਾਂ ਇੱਕ ਮੈਡੀਸਿਨ, ਦੂਜੀ ਕਾਉਂਸਲਿੰਗ।
ਜੀ।
ਜਦ ਮਰੀਜ਼ ਆਂਦਾ ਹੈ, ਪਹਿਲਾਂ ਉਹਦਾ ਸਾਰਾ ਡੀਟੇਲ ਵਿੱਚ ਵੇਰਵਾ ਲੈ ਕੇ ਉਸ ਤੋਂ ਬਾਅਦ ਦੇਖਣਾ ਹੈ ਕਿ ਉਹਨੂੰ ਕੀ ਉਹਦਾ ਪਾਸਟ ਰਿਹਾ, ਕਿੰਨੇ ਉਹਨੂੰ ਐਪੀਸੋਡਸ ਪਹਿਲਾਂ ਕਦੇ ਕੋਈ ਬਿਮਾਰੀ ਆਈ ਹੈ ਕਿ ਨਹੀਂ, ਉਹਦੇ ਪਰਿਵਾਰ 'ਚੋਂ ਬਿਮਾਰੀ ਚੱਲ ਰਹੀ ਹੈ ਕਿ ਨਹੀਂ, ਜਾਂ ਫਿਰ ਉਹਨੂੰ ਕੋਈ ਨਾਲ ਕੋਈ ਬਿਮਾਰੀ ਹੈ ਕਿ ਨਹੀਂ, ਜਿਵੇਂ ਸ਼ੂਗਰ, ਬੀਪੀ ਜਾਂ ਕੋਈ ਹੋਰ ਤਰ੍ਹਾਂ ਦੀ ਬਿਮਾਰੀ, ਨਸ਼ਾ ਨਸ਼ਾ ਕੋਈ ਕਰਦਾ ਹੈ ਕਿ ਨਹੀਂ। ਠੀਕ ਹੈ, ਉਸ ਤੋਂ ਬਾਅਦ ਫਿਰ ਇਲਾਜ ਦੇ ਦੋ ਧਿਰ ਬਣ ਜਾਂਦੇ ਨੇ, ਦਵਾਈਆਂ ਔਰ ਕਾਉਂਸਲਿੰਗ।
ਤੇ ਮੈਮ, ਜੇਕਰ ਇਹਨੂੰ ਸਹੀ ਸਮੇਂ ਤੇ ਇਸ ਨੂੰ ਇਸ ਦਾ ਇਲਾਜ ਨਾ ਕਰਵਾਇਆ ਜਾਵੇ, ਜੇ ਪਤਾ ਹੀ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਨੂੰ ਹਿਡਨ Depression ਹੈ, ਉਹ ਉਦੋਂ ਪਤਾ ਲੱਗਦਾ ਜਦੋਂ ਉਹਦੇ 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 ਦਿਮਾਗ 'ਚ ਆਪਾਂ ਕਹੀਏ ਖੁਦਕੁਸ਼ੀ ਦੇ ਥਾਟਸ ਆਉਂਦੇ ਨੇ, ਤਾਂ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਇਹਨਾਂ ਥਾਟਸ ਦੇ ਉੱਪਰ?
ਜ਼ਿਆਦਾਤਰ ਇਦਾਂ ਹੁੰਦਾ ਹੈ ਕਿ ਮਰੀਜ਼ ਕੰਟਰੋਲ ਨਹੀਂ ਕਰ ਪਾਉਂਦੇ ਤਾਂ ਹੀ ਮੇਰੇ ਕੋਲ ਆ ਰਹੇ ਨੇ।
ਜੀ।
ਅੱਜ ਕੱਲ੍ਹ ਆਪਣੇ ਸੁਸਾਇਟੀ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਇਹਨੂੰ Depression ਹੈ, ਇਹਨੂੰ ਕਾਹਦੀ Depression ਹੈ, ਇਹ ਤਾਂ ਸਿਰਫ ਇਹਦੇ ਵਿਚਾਰ ਨੇ, ਆਪਣੇ ਆਪ ਰੋਕ ਲਵੇ।
ਅਣਦੇਖਾ ਕੀਤਾ ਜਾਂਦਾ।
ਅਣਦੇਖਾ ਕੀਤਾ ਜਾਂਦਾ ਹੈ ਕਿ ਆਪਣੇ ਆਪ ਰੋਕਣ ਦੀ ਕੋਸ਼ਿਸ਼ ਕਰੇ। ਜ਼ਿਆਦਾਤਰ ਇਦਾਂ ਹੁੰਦੇ ਨੇ ਕਿ ਹਸਬੈਂਡਸ ਵਾਈਫ ਨੂੰ ਲੈ ਕੇ ਆਉਂਦੇ, ਮੈਂ ਇਹਨੂੰ ਸਾਰਾ ਕੁਝ ਪ੍ਰੋਵਾਈਡ ਕਰਦਾ, ਸਾਰਾ ਕੁਝ ਦਿੰਦਾ, ਪਰ ਫਿਰ ਵੀ ਇਹ ਖੁਸ਼ ਨਹੀਂ ਰਹਿੰਦੀ, ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ। ਪਰ ਆਪਾਂ ਇਹ ਨਹੀਂ ਸੋਚਦੇ ਕਿ ਕਿਹੜਾ ਬੰਦਾ ਹੈ ਜਿਹਨੂੰ ਖੁਸ਼ ਨਹੀਂ ਰਹਿਣ ਦੀ ਖੁਸ਼ ਨਹੀਂ ਰਹਿਣਾ ਪਸੰਦ, ਖੁਸ਼ ਰਹਿਣਾ ਚਾਹੁੰਦਾ ਬੰਦਾ, ਪਰ ਉਹਦੇ ਮਨ ਦੇ ਵਿਚਾਰ ਉਹਦੇ ਹੱਥ ਨਹੀਂ ਹੈਗੇ। ਉਹ ਇੰਨੇ ਅਨਕੰਟਰੋਲ ਹੋ ਜਾਂਦੇ, ਬੰਦਾ ਆਪਦੇ ਵਿਚਾਰਾਂ ਤੋਂ ਇੰਨਾ ਤੰਗ ਹੋ ਜਾਂਦਾ ਕਿ ਖੁਸ਼ ਖੁਸ਼ ਖੁਦਕੁਸ਼ੀ ਦੇ ਵਿਚਾਰ ਤੱਕ ਆ ਜਾਂਦੇ ਨੇ, ਬੰਦਾ ਅਟੈਂਪਟ ਵੀ ਕਰ ਲੈਂਦਾ।
ਅਟੈਂਪਟ ਵੀ ਕਰ ਲੈਂਦੇ।
ਹਾਂਜੀ।
ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ, ਖਾਸ ਤੌਰ ਤੇ ਮਾਨਸਿਕ ਤੌਰ ਤੇ Depression, ਐਂਜ਼ਾਇਟੀ, ਪੈਨਿਕ ਅਟੈਕਸ, ਬਹੁਤ ਇਦਾਂ ਦੀ ਸਮੱਸਿਆਵਾਂ ਆਉਂਦੀਆਂ ਨੇ ਤੇ ਕਈ ਵਾਰੀ ਉਹ ਲੋਕ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ ਤੇ ਜਿਸ ਤੋਂ ਬਾਅਦ ਪਰਿਣਾਮ ਜਿਹੜੇ ਹੈਗੇ ਨੇ ਉਹ ਕਾਫੀ ਭਿਅੰਕਰ ਨਿਕਲਦੇ ਨੇ। ਸੋ ਇਸ ਇਸ ਵਿਸ਼ੇ ਦੇ ਉੱਪਰ ਖਾਸ ਤੌਰ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮਾਨਸਿਕ ਰੋਗੀ ਦੇ ਮਾਹਿਰ ਡਾਕਟਰ ਮੌਜੂਦ ਨੇ, ਗੱਲਬਾਤ ਕਰ ਲਾਂਗੇ।
Doctor Priyanka Jindal, M B B S, D N B psychiatry. So ma'am, ਪਹਿਲਾਂ ਤਾਂ ਸਵਾਗਤ ਕਰਦੇ ਜੀ ਤੁਹਾਡਾ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਤੁਸੀਂ ਮੇਰੀ ਦੇਖ ਹੀ ਲਈ ਵੀ ਅੱਜ ਕੱਲ੍ਹ ਰੋਜ਼ਮਰਰਾ ਦੀ ਜ਼ਿੰਦਗੀ 'ਚ ਲੋਕ ਇੰਨੇ ਤਣਾਅ ਨਾਲ ਪੀੜਤ ਨੇ, ਕੰਮਕਾਜ 'ਚ ਇੰਨੇ ਵਿਅਸਤ ਹੋ ਜਾਂਦੇ ਨੇ, ਮਾਨਸਿਕ ਪਰੇਸ਼ਾਨੀ ਨਾਲ ਤਾਂ ਬਹੁਤ ਪੀੜਤ ਨੇ, ਐਂਜ਼ਾਇਟੀ, Depression ਹੋ ਜਾਂਦਾ ਹੈ। ਕਿਵੇਂ ਇਸ ਨੂੰ ਟੈਕਲ ਕੀਤਾ ਜਾ ਸਕਦਾ ਹੈ?
ਦੇਖੋ ਜੀ, ਅੱਜ ਕੱਲ੍ਹ ਦੇ ਲਾਈਫ ਸਟਾਈਲ, ਜਿੱਦਾਂ ਤੁਸੀਂ ਬਿਲਕੁਲ ਸਹੀ ਕਿਹਾ, ਅੱਜ ਕੱਲ੍ਹ ਦੇ ਲਾਈਫ ਸਟਾਈਲ ਦੇ ਚੱਲਦੇ Depression ਔਰ ਐਂਗਜ਼ਾਇਟੀ, ਜਿਹਨੂੰ ਆਪਾਂ ਘਬਰਾਹਟ ਕਹਿੰਦੇ ਹਾਂ, ਇਹ ਹਰ ਬੰਦੇ ਦਾ, ਜ਼ਿਆਦਾਤਰ ਹਰ ਬੰਦੇ ਦੇ ਰੂਟੀਨ ਦਾ ਪਾਰਟ ਬਣ ਗਏ। ਠੀਕ ਹੈ, ਇਹਨੂੰ ਆਪਾਂ ਡੀਲ ਕਰਦੇ ਹਾਂ ਦੋ ਤਰੀਕੇ ਨਾਲ। ਪਹਿਲਾਂ ਇੱਕ ਮੈਡੀਸਿਨ, ਦੂਜੀ ਕਾਉਂਸਲਿੰਗ।
ਜੀ।
ਜਦ ਮਰੀਜ਼ ਆਂਦਾ ਹੈ, ਪਹਿਲਾਂ ਉਹਦਾ ਸਾਰਾ ਡੀਟੇਲ ਵਿੱਚ ਵੇਰਵਾ ਲੈ ਕੇ ਉਸ ਤੋਂ ਬਾਅਦ ਦੇਖਣਾ ਹੈ ਕਿ ਉਹਨੂੰ ਕੀ ਉਹਦਾ ਪਾਸਟ ਰਿਹਾ, ਕਿੰਨੇ ਉਹਨੂੰ ਐਪੀਸੋਡਸ ਪਹਿਲਾਂ ਕਦੇ ਕੋਈ ਬਿਮਾਰੀ ਆਈ ਹੈ ਕਿ ਨਹੀਂ, ਉਹਦੇ ਪਰਿਵਾਰ 'ਚੋਂ ਬਿਮਾਰੀ ਚੱਲ ਰਹੀ ਹੈ ਕਿ ਨਹੀਂ, ਜਾਂ ਫਿਰ ਉਹਨੂੰ ਕੋਈ ਨਾਲ ਕੋਈ ਬਿਮਾਰੀ ਹੈ ਕਿ ਨਹੀਂ, ਜਿਵੇਂ ਸ਼ੂਗਰ, ਬੀਪੀ ਜਾਂ ਕੋਈ ਹੋਰ ਤਰ੍ਹਾਂ ਦੀ ਬਿਮਾਰੀ, ਨਸ਼ਾ ਨਸ਼ਾ ਕੋਈ ਕਰਦਾ ਹੈ ਕਿ ਨਹੀਂ। ਠੀਕ ਹੈ, ਉਸ ਤੋਂ ਬਾਅਦ ਫਿਰ ਇਲਾਜ ਦੇ ਦੋ ਧਿਰ ਬਣ ਜਾਂਦੇ ਨੇ, ਦਵਾਈਆਂ ਔਰ ਕਾਉਂਸਲਿੰਗ।
ਤੇ ਮੈਮ, ਜੇਕਰ ਇਹਨੂੰ ਸਹੀ ਸਮੇਂ ਤੇ ਇਸ ਨੂੰ ਇਸ ਦਾ ਇਲਾਜ ਨਾ ਕਰਵਾਇਆ ਜਾਵੇ, ਜੇ ਪਤਾ ਹੀ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਨੂੰ ਹਿਡਨ Depression ਹੈ, ਉਹ ਉਦੋਂ ਪਤਾ ਲੱਗਦਾ ਜਦੋਂ ਉਹਦੇ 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 ਦਿਮਾਗ 'ਚ ਆਪਾਂ ਕਹਦੇ ਖੁਦਕੁਸ਼ੀ ਦੇ ਥਾਟਸ ਆਉਂਦੇ ਨੇ, ਤਾਂ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਇਹਨਾਂ ਥਾਟਸ ਦੇ ਉੱਪਰ?
ਜ਼ਿਆਦਾਤਰ ਇਦਾਂ ਹੁੰਦਾ ਹੈ ਕਿ ਮਰੀਜ਼ ਕੰਟਰੋਲ ਨਹੀਂ ਕਰ ਪਾਉਂਦੇ ਤਾਂ ਹੀ ਮੇਰੇ ਕੋਲ ਆ ਰਹੇ ਨੇ।
ਜੀ।
ਅੱਜ ਕੱਲ ਆਪਣੀ ਸੁਸਾਇਟੀ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਇਹਨੂੰ Depression ਹੈ, ਇਹਨੂੰ ਕਾਹਦੀ Depression ਹੈ, ਇਹ ਤਾਂ ਸਿਰਫ ਇਹਦੇ ਵਿਚਾਰ ਨੇ, ਆਪਣੇ ਆਪ ਰੋਕ ਲਵੇ।
ਅਣਦੇਖਾ ਕੀਤਾ ਜਾਂਦਾ।
ਅਣਦੇਖਾ ਕੀਤਾ ਜਾਂਦਾ ਹੈ ਕਿ ਆਪਣੇ ਆਪ ਰੋਕਣ ਦੀ ਕੋਸ਼ਿਸ਼ ਕਰੇ। ਜ਼ਿਆਦਾਤਰ ਇਦਾਂ ਹੁੰਦੇ ਨੇ ਕਿ ਹਸਬੈਂਡਸ ਵਾਈਫ ਨੂੰ ਲੈ ਕੇ ਆਉਂਦੇ, ਮੈਂ ਇਹਨੂੰ ਸਾਰਾ ਕੁਝ ਪ੍ਰੋਵਾਈਡ ਕਰਦਾ, ਸਾਰਾ ਕੁਝ ਦਿੰਨਾ, ਪਰ ਫਿਰ ਵੀ ਇਹ ਖੁਸ਼ ਨਹੀਂ ਰਹਿੰਦੀ, ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ। ਪਰ ਆਪਾਂ ਇਹ ਨਹੀਂ ਸੋਚਦੇ ਕਿ ਕਿਹੜਾ ਬੰਦਾ ਹੈ ਜਿਹਨੂੰ ਖੁਸ਼ ਨਹੀਂ ਰਹਿਣ ਦੀ ਖੁਸ਼ ਨਹੀਂ ਰਹਿਣਾ ਪਸੰਦ। ਖੁਸ਼ ਰਹਿਣਾ ਚਾਹੁੰਦਾ ਬੰਦਾ, ਪਰ ਉਹਦੇ ਮਨ ਦੇ ਵਿਚਾਰ ਉਹਦੇ ਹੱਥ ਨਹੀਂ ਹੈਗੇ। ਉਹ ਇੰਨੇ ਅਨਕੰਟਰੋਲ ਹੋ ਜਾਂਦੇ, ਬੰਦਾ ਆਪਦੇ ਵਿਚਾਰਾਂ ਤੋਂ ਇੰਨਾ ਤੰਗ ਹੋ ਜਾਂਦਾ ਕਿ ਖੁਸ਼ ਖੁਸ਼ ਖੁਦਕੁਸ਼ੀ ਦੇ ਵਿਚਾਰ ਤੱਕ ਆ ਜਾਂਦੇ ਨੇ। ਬੰਦਾ ਅਟੈਂਪਟ ਵੀ ਕਰ ਲੈਂਦਾ।
ਅਟੈਂਪਟ ਵੀ ਕਰ ਲੈਂਦੇ।
ਹਾਂਜੀ।